ਮਹਿਕਪ੍ਰੀਤ ਦਾ ਭਰਾ, ਨਵਾਂ ਭਰਾ Karan dutta ਵਾਈਨਸ ਆਇਆ ਉਹਦੇ ਹੱਕ ਦੇ ਵਿੱਚ। ਫੁੱਫੜ ਦਾ ਨਾਂ ਲੈਣ ਲੱਗਿਆ ਡਰ ਲੱਗਦਾ ਸੀ? ਗੁਰਮਹਿਕ ਸੰਧੂ ਨਾਂ ਹੀ ਮੇਰਾ, ਚੇਤਾ ਰੱਖੀ ਹੁਣ।
ਕਿ ਕੁਝ ਲੋਕ ਰੋਸਟਰ ਬਣ ਕੇ ਜਾਂ rosting ਵੀਡੀਓਜ਼ ਬਣਾ ਕੇ ਆਪਣੇ ਆਪ ਨੂੰ ਸ਼ਾਇਦ ਇੰਨਾ ਵਧੀਆ ਸਮਝਦੇ ਆ ਕਿ ਹਾਂ ਕਿ ਉਹ ਸਮਾਜ ਸੁਧਾਰਕ ਹੈਗੇ ਆ, ਕਿ ਉਹਨਾਂ ਦਾ ਮਤਲਬ ਕਿ ਇਸ ਟਾਈਮ ਚੈਨਲ ਰਿਵਾਈਵ ਇਹੀ ਚੀਜ਼ਾਂ ਤੇ ਆ।
ਚੈਨਲ ਰਿਵਾਈਵ ਇਹੀ ਚੀਜ਼ਾਂ ਤੇ ਆ।
ਤੂੰ ਕਹਿੰਦਾ ਚੈਨਲ ਰਿਵਾਈਵ ਤੇ ਆ, ਹਾਂ ਹੈਗਾ ਰਿਵਾਈਵ ਤੇ। ਉਹ ਅਸੀਂ ਉਹਨਾਂ ਨੂੰ ਲਾਹਨਤਾਂ ਪਾਉਣੇ ਆ ਜਿੰਨਾ ਕਰਕੇ ਸਾਡਾ ਯੂਥ ਵਿਗੜਦਾ ਪਿਆ।
ਪਰਸਨਲ ਫੈਮਿਲੀ, ਪਰਸਨਲ ਲਾਈਫ 'ਚ ਇਹ ਚੀਜ਼ਾਂ ਦੇ ਵਿੱਚ ਇੰਟਰਫੇਅਰ ਕਰਨਾ, ਉਹ ਚੀਜ਼ਾਂ ਨੂੰ ਲੋਕਾਂ ਨੂੰ ਨੈਟ ਤੇ ਦਿਖਾਣਾ।
ਪਹਿਲਾਂ ਮੈਨੂੰ ਇਹ ਦੱਸ ਵੀ ਉਹ ਆਪਦੇ ਸੋਸ਼ਲ ਮੀਡੀਆ ਤੇ ਆਪ ਹੀ ਗੰਦ ਪਾਈ ਜਾਂਦੇ, ਪਰਿਵਾਰ ਤਾਂ ਆਪਦਾ ਆਪ ਲੈ ਕੇ ਆਉਂਦੇ ਆ। ਸਾਈਡ ਤੇ ਵੇਖਿਆ ਜੇ? ਤੂੰ ਕਿਹਾ ਵੀ ਮੈਂ ਫੈਮਿਲੀ ਬਾਰੇ ਬੋਲਿਆ ਨਹੀਂ, ਤੂੰ ਸਾਲਿਆ ਟਾਈਟਲ ਹੀ ਫੈਮਿਲੀ ਦਾ ਦਿੱਤੀ ਬੈਠਾ।
ਮਾੜਿਆਂ ਦੇ ਭੈਣ ਚੋ ਵੱਜੀ ਜਾਂਦੇ ਹਿੱਕ 'ਚ ਜਾ ਕੇ, ਤਗੜਿਆਂ ਵਰਗੇ ਤੁਸੀਂ ਜਾਂਦੇ ਨਹੀਂ ਪਏ। ਮਜਬੂਰੀ ਹੈ ਗਾਇਸ, ਚੈਨਲ ਰਿਵਾਈਵ ਕਰਨਾ ਹੈ।
ਇੱਥੇ ਮਾੜੇ ਤਗੜੇ ਦਾ ਵੀਰੇ ਸਵਾਲ ਨਹੀਂ, ਤੁਹਾਨੂੰ ਵੀ ਪਤਾ ਹੈ। ਕੱਲ ਨੂੰ ਸੀਐਮ ਦਾ ਮੁੰਡਾ ਕੋਈ ਗੰਦ ਪਾਊਗਾ ਤਾਂ ਅਸੀਂ ਤਾਂ ਉੱਥੇ ਵੀ ਬੋਲਾਂਗੇ, ਸੀਐਮ ਖੁਦ ਗੰਦ ਪਾਊਗਾ ਅਸੀਂ ਤਾਂ ਉੱਥੇ ਵੀ ਬੋਲਾਂਗੇ।
ਆਪਣੇ ਪੰਜਾਬ ਵਿੱਚ ਮੇਨ ਇੱਕ ਗੱਲ ਇਹੀ ਆ ਕਿ ਮੈਂ ਅੱਜ ਕਿਸੇ ਵਲੌਗਰ ਨੂੰ ਰੋਸਟ ਕੀਤਾ, ਅਗਲਾ ਬੰਦਾ ਮੈਨੂੰ ਗੁੱਸਾ ਕਰਨ ਲੱਗ ਪਊਗਾ। ਬਾਕੀ ਜਿੱਦਾਂ ਮੁੰਬਈ ਦਿੱਲੀ ਵਾਲੇ ਹੋ ਗਏ, ਉਹ ਨਾਲ ਮਿਲ ਕੇ ਚੱਲਦੇ ਸੋਸ਼ਲ ਮੀਡੀਆ ਵਾਲੇ।
ਮੇਰੀ ਸੁਣ ਗੱਲ, ਜਿਹੜੇ ਮਰਦ ਬੰਦੇ ਹੁੰਦੇ ਨਾ, ਮਰਦਾਂ ਦੇ ਬੱਚੇ, ਉਹ ਚਗਲਾਂ ਨਾਲ ਨਹੀਂ ਬਹਿੰਦੇ ਹੁੰਦੇ। ਲੱਗੀ ਸਮਝ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਮੇਰਾ ਵੀਰ ਨਾ ਕੰਨਾਂ 'ਚ ਹੈੱਡਫੋਨ ਜ਼ਰੂਰ ਲਾ ਲਿਓ, ਕਿਉਂਕਿ ਥੋੜੀਆਂ ਜਿਹੀਆਂ ਗਾਲਾਂ ਨਿਕਲ ਸਕਦੀਆਂ ਨੇ। ਮੁਸ਼ਕਪ੍ਰੀਤ ਦਾ ਰੌਲਾ ਚੱਲਿਆ, ਮਹਿਕਪ੍ਰੀਤ ਦਾ rosting ਸਾਰਿਆਂ ਨੇ ਕੀਤੀ, ਸਾਰਿਆਂ ਨੇ ਰੋਸਟ ਵੀਡੀਓ ਪਾਈਆਂ ਹਨਾ, ਅਸੀਂ ਵੀ ਕੀਤੀ, ਅਸੀਂ ਸ਼ੁਰੂ ਕੀਤੀ ਸੀ ਉਹਦੇ ਤੇ ਵੀ ਜਦੋਂ ਮੁੱਦਾ ਆਇਆ ਸੀ ਉਹਦਾ ਅਸੀਂ ਸ਼ੁਰੂ ਕੀਤਾ। ਇੱਕ ਮਹਿਕਪ੍ਰੀਤ ਦਾ ਨਾ ਸੱਜਰਾ ਭਰਾ, ਨਵਾਂ ਭਰਾ ਆਇਆ ਰਿਪਲਾਈ ਕਰਨ, Karan dutta ਵਾਈਨਸ, ਤੇ ਉਹਦੀ ਗੱਲਬਾਤ ਕਰਦੇ ਆ। ਵੇਖੋ ਪਹਿਲਾਂ ਇਹਨੇ ਕਿਹਾ ਕੀ।
ਕਿ ਕੁਝ ਲੋਕ ਰੋਸਟਰ ਬਣ ਕੇ ਜਾਂ rosting ਵੀਡੀਓਜ਼ ਬਣਾ ਕੇ ਆਪਣੇ ਆਪ ਨੂੰ ਸ਼ਾਇਦ ਇੰਨਾ ਵਧੀਆ ਸਮਝਦੇ ਆ ਕਿ ਹਾਂ ਕਿ ਉਹ ਸਮਾਜ ਸੁਧਾਰਕ ਹੈਗੇ ਆ, ਕਿ ਉਹਨਾਂ ਦਾ ਮਤਲਬ ਕਿ ਇਸ ਟਾਈਮ ਚੈਨਲ ਰਿਵਾਈਵ ਇਹੀ ਚੀਜ਼ਾਂ ਤੇ ਆ।
ਭਰਾਵਾ, ਨਾ ਤਾਂ ਅਸੀਂ ਚੰਗੇ ਹੀ ਤੇ ਨਾ ਹੀ ਮਾੜੇ ਹੀ, ਠੀਕ ਏ। ਤੇ ਮੇਰੀ ਹੁਣ ਸੁਣ ਗੱਲ, ਠੀਕ ਏ। ਤੂੰ ਕਹਿੰਦਾ ਸਮਾਜ ਸੇਵੀ, ਉਹ ਅਸੀਂ ਉਹਨਾਂ ਨੂੰ ਲਾਹਨਤਾਂ ਪਾਉਣੇ ਆ ਜਿੰਨਾ ਕਰਕੇ ਸਾਡਾ ਯੂਥ ਵਿਗੜਦਾ ਪਿਆ ਹੈ। ਦਗੜ ਦੱਲਿਆ। ਅੱਗੇ ਅੱਗੇ ਸੁਣੋ ਇਹਦੀ ਗੱਲ।
ਪਰਸਨਲ ਫੈਮਿਲੀ, ਪਰਸਨਲ ਲਾਈਫ 'ਚ ਇਹ ਚੀਜ਼ਾਂ ਦੇ ਵਿੱਚ ਇੰਟਰਫੇਅਰ ਕਰਨਾ, ਉਹ ਚੀਜ਼ਾਂ ਨੂੰ ਲੋਕਾਂ ਨੂੰ ਨੈਟ ਤੇ ਦਿਖਾਣਾ।
ਇਹਨੇ ਕੀ ਕਿਹਾ ਹੈ, ਸੁਣ ਲਿਆ ਨਾ ਸਾਰਿਆਂ ਨੇ? ਪਰਸਨਲ ਲਾਈਫ ਨੂੰ ਨੈਟ ਤੇ ਵਿਖਾਉਣਾ। ਉਹ ਦਗੜ ਦੱਲਿਆ, ਤੈਨੂੰ ਰੋਸਟਰ ਬਣਾ ਕਿੰਨੇ ਦਿੱਤਾ? ਕਿਹੜੀ ਡਿਗਰੀ ਕੀਤੀ ਤੂੰ? ਕਿਹੜੇ ਗੋਲਡ ਮੈਡਲ ਮਿਲ ਗਏ ਤੈਨੂੰ? ਵਿਖਾ ਸਾਨੂੰ। ਤੂੰ ਕਹਿੰਦਾ ਚੈਨਲ ਰਿਵਾਈਵ ਤੇ ਆ, ਹਾਂ ਹੈਗਾ ਰਿਵਾਈਵ ਤੇ। ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਉਹ ਆਪਦੇ ਸੋਸ਼ਲ ਮੀਡੀਆ ਤੇ ਆਪ ਹੀ ਗੰਦ ਪਾਈ ਜਾਂਦੇ, ਪਰਿਵਾਰ ਤਾਂ ਆਪਦਾ ਆਪ ਲੈ ਕੇ ਆਉਂਦੇ, ਅਸੀਂ ਤਾਂ ਲਾਹਨਤਾਂ ਪਾਈਆਂ ਉਹਨਾਂ ਨੂੰ। ਉਹ ਅਕਲ ਨੂੰ ਹੱਥ ਮਾਰ। ਐਵੇਂ ਤੈਨੂੰ ਸਹੀ ਗੱਲ, ਇਟਲੀ ਵਾਲਾ ਅੱਗੇ ਤੇਰੀਆਂ ਕੰਟਰੋਵਰਸੀਆਂ ਹੋਈਆਂ ਨਾ, ਸਹੀ ਤੈਨੂੰ ਗਾਲਾਂ ਕੱਢਦੇ ਸੀਗੇ, ਠੀਕ ਹੈ। ਹੈ ਹੀ ਤੂੰ ਦੋਗਲਾ, ਤੇਰਾ ਕੋਈ ਸਟੈਂਡ ਨਹੀਂ ਹੈਗਾ।
ਵੀਰ ਜੀ, ਤੁਹਾਡੇ ਨਾਲੋਂ ਘੂਸਾ ਬੰਦਾ ਨਹੀਂ ਦੇਖਿਆ ਕੋਈ ਮੈਂ, ਕਿ ਕੁਝ ਵਿਊ ਕਰਕੇ ਤੁਸੀਂ ਕਿਸੇ ਦੀ ਲਾਈਫ ਬਾਰੇ ਜਾਂ ਆਪਾਂ ਵੀ ਰੋਸਟ ਵੀਡੀਓ ਬਣਾਉਂਦੇ ਆ। ਅਗਰ ਮੈਂ 100 ਵੀਡੀਓਜ਼ ਬਣਾਈਆਂ ਹੋਣਗੀਆਂ ਨਾ, 100 ਚੋਂ ਮੇਰੇ ਖਿਆਲ ਨਾਲ ਜਿਹੜਾ ਨੇ ਗਲਤ ਕੀਤਾ ਬਲੈਕਮੇਲ ਵਾਲਾ, ਆਪਾਂ ਉਹਨਾਂ ਦਾ ਸਾਥ ਨਹੀਂ ਦਿੰਦੇ। ਅੱਜ ਦੇ ਟਾਈਮ 'ਚ ਮੇਰੇ ਖਿਆਲ ਹੁਣ ਵੀ ਜੇ ਗੱਲ ਕਰਨਾ ਚਾਹਾਂ ਕਿਸੇ ਨਾਲ ਕਿ ਹੈਲੋ ਹਾਈ ਕੁਝ ਵੀ, ਉਹਨਾਂ ਗੁੱਡ ਨੋਟ ਕਰ ਸਕਦੇ ਆ, ਪਰ ਤੁਸੀਂ ਤਾਂ ਘੂਸੀ ਮਰੀ ਜਾਂਦੇ ਹੋ।
ਮੇਰਾ ਵੀਰ ਧਿਆਨ ਨਾਲ ਸੁਣ ਗੱਲ ਹੁਣ। ਤੂੰ ਆਣਾ ਵੀ 100 ਵੀਡੀਓ ਬਣਾਈਆਂ ਆ, ਸਾਈਡ ਤੇ ਵੇਖਿਆ ਜੇ, ਅਜੇ ਤਾਂ ਮੈਂ ਇੱਕ ਹੀ ਕੱਢੀ ਏ। ਤੂੰ ਕਿਹਾ ਵੀ ਮੈਂ ਫੈਮਿਲੀ ਬਾਰੇ ਬੋਲਿਆ ਨਹੀਂ, ਤੂੰ ਸਾਲਿਆ ਟਾਈਟਲ ਹੀ ਫੈਮਿਲੀ ਦਾ ਦਿੱਤੀ ਬੈਠਾ, ਤੇ ਤੂੰ ਮੈਨੂੰ ਕਿਹਾ ਵੀ ਤੂੰ ਵਿਊਆਂ ਕਰਕੇ ਵੀ ਕਿਸੇ ਦੀ ਫੈਮਿਲੀ ਨੂੰ, ਤੇ ਤੂੰ ਕੀ ਕਰਦਾ ਪਿਆ? ਤੂੰ ਮੈਨੂੰ ਇਹ ਦੱਸ, ਹੈਂ? ਤੈਨੂੰ 3-4 ਸਾਲ ਹੋ ਗਏ ਨੇ, ਤੂੰ ਵੀ ਤਾਂ ਲੋਕਾਂ ਤੇ ਬੋਲ ਬੋਲ ਕੇ ਵਿਊ ਖਾਦੇ ਹੀ। ਭੈਣ ਚੋਦਾ ਅਕਲ ਦੇ ਅੰਨ੍ਹਿਆ, ਤੈਨੂੰ ਰੋਸਟਰ ਬਣਾ ਕਿੰਨੇ ਦਿੱਤਾ? ਦਾ ਨਾ ਇੱਧਰ ਦਾ ਨਾ ਉੱਧਰ ਦਾ, ਤੂੰ ਤੇਰਾ ਕੋਈ ਸਟੈਂਡ ਹੈਗਾ? ਪਹਿਲਾਂ ਉਹ ਰਾਮਗੜੀਆ ਨੂੰ ਬੋਲਦਾ ਰਿਹਾ, ਉਹ ਅਮਨ ਰਾਮਗੜੀਆ ਕੁੜੀ ਜਿਹੜੀ, ਮੁੜ ਕੇ ਉਹਦੇ ਨਾਲ ਹੀ ਕਲੱਬਾਂ 'ਚ ਨੱਚਦਾ ਰਿਹਾ, ਬੈਠਾ ਰਿਹਾ। ਤੇਰੀਆਂ ਸੱਚੀਆਂ ਕੰਟਰੋਵਰਸੀਆਂ ਹੋਈਆਂ ਸੀ ਜਾਂ ਸੱਚੇ ਲੋਕ ਤੈਨੂੰ ਬੋਲਦੇ ਸੀ? ਦੋਗਲਾ ਤੂੰ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ ਵੀ ਸਾਰੇ ਸਿਆਣੇ ਜੇ, ਵੀ ਜਿਹੜੇ ਬੰਦੇ ਨੂੰ ਆਪਾਂ ਸਮਝਾਉਣ ਹੀ ਲੱਗ ਪਏ, ਜਿਹੜੇ ਬੰਦੇ ਤੇ ਆਪਾਂ ਗਾਲਾਂ ਹੀ ਕੱਢਣ ਲੱਗ ਪਏ ਵੀ ਇਹ ਸਮਾਜ ਵਿਗਾੜਦਾ ਪਿਆ ਬੰਦਾ, ਉਹਦੇ ਨਾਲ ਯਾਰੀ ਕਾਹਦੀ? ਪਹਿਲਾਂ ਮੈਨੂੰ ਇਹ ਦੱਸੋ, ਤੂੰ ਬੋਲਦਾ ਪਿਆ ਹੈ ਵੀ ਪਰਸਨਲ ਨਾ ਹੋਵੋ, ਤੇ ਤੂੰ ਹੁਣ ਤੱਕ ਕੀ ਕੀਤਾ? ਮੇਰਾ ਭਰਾ ਜਵਾਬ ਦੇ। ਤੇ ਜੇ ਆਹ ਨੈਟ ਵਾਲੀ ਵੀਡੀਓ ਖੇਡਣਾ ਹੀ ਕਿ ਸਿੱਧਾ ਆਉਣਾ ਹੀ, ਉਹ ਵੀ ਦੱਸ ਦੀ। ਉਹ ਵੀ ਆਪਾਂ ਮੇਰਾ ਚੈੱਕ ਕਰ ਲਈ ਨਾ। ਮੇਰਾ ਪਹਿਲਾਂ ਨਾ ਇੱਕ ਚੀਜ਼ ਵੇ ਕਿ ਫੁੱਫੜ ਦਾ ਨਾਂ ਲੈਣ ਲੱਗਿਆ ਤੈਨੂੰ ਡਰ ਲੱਗਿਆ, ਸਿੱਧਾ ਨਾਂ ਲੈਂਦਾ ਹਾਂ। ਗੁਰਮਹਿਕ ਸੰਧੂ ਨਾਂ ਹੀ ਮੇਰਾ, ਫਿਰੋਜ਼ਪੁਰ ਚ ਆ ਕੇ ਜਿੱਥੋਂ ਮਰਜ਼ੀ ਪਤਾ ਕਰ ਲਈ। rosting ਵੀਡੀਓ ਤੋਂ ਪਹਿਲਾਂ ਮੇਰਾ ਕੰਮ ਕੀ ਸੀ ਤੇ ਮੈਂ ਕੀ ਸੀ, ਤੈਨੂੰ ਸਾਰਾ ਕੁਝ ਦੱਸ ਦੇਣ। ਫਾਈਲਾਂ ਫੂਲਾਂ ਖਲਾ ਲਈ ਮੇਰੀਆਂ ਥਾਣਿਆਂ 'ਚ। ਤੂੰ ਹੁਣ ਦੱਸ ਦੀ ਮੇਰਾ ਵੀਰ ਵੀ rosting ਵੀਡੀਓ ਖੇਡਣਾ ਕਿ ਸਿੱਧਾ ਆਰ ਪਾਰ ਵਾਲਾ ਕਰਨਾ ਕੰਮ? ਜਿਹੜਾ ਕੰਮ ਕਹੇਗਾ ਉਹੀ ਕਰ ਲਾਂਗੇ। ਜੀਜੇ ਦਾ ਨਾਂ ਲੈਣਾ ਸੀ।
ਆਪਣੇ ਪੰਜਾਬ ਵਿੱਚ ਮੇਨ ਇੱਕ ਗੱਲ ਇਹੀ ਆ ਕਿ ਮੈਂ ਅੱਜ ਕਿਸੇ ਵਲੌਗਰ ਨੂੰ ਰੋਸਟ ਕੀਤਾ, ਅਗਲਾ ਬੰਦਾ ਮੈਨੂੰ ਗੁੱਸਾ ਕਰਨ ਲੱਗ ਪਊਗਾ। ਬਾਕੀ ਜਿੱਦਾਂ ਮੁੰਬਈ ਦਿੱਲੀ ਵਾਲੇ ਹੋ ਗਏ, ਉਹ ਨਾਲ ਮਿਲ ਕੇ ਚੱਲਦੇ ਸੋਸ਼ਲ ਮੀਡੀਆ ਵਾਲੇ ਆ, ਨਹੀਂ ਚਾਹੇ ਰੋਸਟਰ ਆ, ਵਲੌਗਰ ਆ, ਰੀਲਾਂ ਵਾਲੇ ਆ, ਫੂਡ ਵਲੌਗਰ ਆ, ਜਿਹੜੇ ਮਰਜ਼ੀ ਜਿਸ ਚੀਜ਼ ਦੇ ਵੀ ਹੈਗੇ ਆ।
ਕੀ ਕਹਿਣਾ ਪਿਆ ਹੁਣ ਸੁਣ ਲਿਆ ਸਾਰਿਆਂ ਨੇ ਨਾ ਵੀ ਜਿਹੜੇ ਉਧਰ ਬੰਬੇ ਦਿੱਲੀ ਵਾਲੀ ਸਾਈਡ ਨੇ ਵੀ ਉਹ ਰਲ ਮਿਲ ਕੇ ਵਲੋਗਰ, ਰੋਸਟਰ ਤੇ ਫੂਡ ਵਲੋਗਰ ਸਾਰੇ ਰਲ ਮਿਲ ਕੇ ਰਹਿੰਦੇ ਨੇ, ਹਨਾ? ਮੇਰੀ ਸੁਣ ਗੱਲ, ਜਿਹੜੇ ਮਰਦ ਬੰਦੇ ਹੁੰਦੇ ਨਾ, ਮਰਦਾਂ ਦੇ ਬੱਚੇ, ਉਹ ਚਗਲਾਂ ਨਾਲ ਨਹੀਂ ਬਹਿੰਦੇ ਹੁੰਦੇ। ਲੱਗੀ ਸਮਝ? ਜਿਹਨੂੰ ਅਸੀਂ ਬੋਲਣ ਲੱਗ ਪਏ ਨਾ, ਜਿਹਦੇ ਨਾਲ ਸਾਡਾ ਇੱਟ ਕੁੱਤੇ ਦਾ ਵੈਰ ਹੋ ਗਿਆ ਆ, ਬਾਬਿਆਂ ਤੇ ਕੀਤਾ ਅਸੀਂ, ਬੜੇ ਫੋਨ ਆਏ ਮੈਨੂੰ ਵੀ ਸਮਝੌਤੇ ਕਰ ਲੋ, ਪਰ ਨਾ ਥੁੱਕ ਕੇ ਨਹੀਂ ਚੱਟਣਾ। ਸਾਲਿਆ ਤੂੰ ਕਹਿਣਾ ਪਿਆ ਵੀ ਉਹ ਇਕੱਠੇ ਬਹਿੰਦੇ ਨੇ, ਤੇ ਤੂੰ ਆਪਦਾ ਕਿਉਂ ਕਰਦਾ ਪਿਆ ਰਾਹ ਸਾਫ਼? ਤੂੰ ਆਪ ਬਹਿਣਾ ਤੇ ਸਿੱਧਾ ਬਹਿ ਜਾ ਜਾ ਕੇ। ਇੱਕ ਨਾ ਇਹਨੇ ਪਿੱਛੇ ਇੱਕ ਵੀਡੀਓ ਹੋਰ ਸੀ, ਇਹ ਮੈਂ ਕ੍ਰੀਏਟਰਾਂ ਦੇ ਅਵਾਰਡ 'ਚ ਗਿਆ, ਅਵਾਰਡ ਸ਼ੋਅ ਸੀ ਕੋਈ ਯੂਟਿਊਬਰਾਂ ਦਾ, ਤੇ ਮੈਂ ਉੱਥੋਂ ਵਾਪਸ ਮੁੜ ਆਇਆ ਵੀ ਮੈਨੂੰ ਚੰਗਾ ਨਹੀਂ ਲੱਗਾ।
ਸ਼ੋਅ ਸੀਗਾ ਜਦੋਂ ਉਹਨਾਂ ਨੇ ਸਾਰੇ ਜਿਹੜੇ YouTube ਤੇ ਜਾਂ Instagram ਤੇ ਪੋਸਟ ਕਰਦੇ ਸੋਸ਼ਲ ਮੀਡੀਆ ਇਨਫਲੂਐਂਸਰਸ ਜਾਂ ਕੁਝ ਵੀ ਕਹ ਲਓ, ਉਹਨਾਂ ਨੂੰ ਸੱਦਿਆ ਸੀਗਾ ਤੇ ਉਹਨਾਂ 'ਚ ਇੱਕ ਨਾਮ ਮੇਰਾ ਵੀ ਸੀ ਤੇ ਮੈਂ ਵੀ ਗਿਆ ਸੀ। ਬਟ ਜਦੋਂ ਉੱਥੇ ਜਾ ਕੇ ਮੈਂ ਦੇਖਿਆ ਤੇ ਹੋਰ ਬੰਦੇ ਵੀ ਇਹੋ ਜਿਹੇ ਹੈਗੇ ਆ, ਮੈਂ ਕਿਹਾ ਮੈਂ ਥੋੜੀ ਆ ਨਾ, ਮੈਂ ਕਿਹਾ ਥੁੱਕੋ ਦਫਾ ਹੋਵੋ, ਅਸੀਂ ਉੱਥੋਂ ਮੁੜ ਕੇ ਆ ਗਏ ਸੀਗੇ, ਠੀਕ ਹੈ।
ਵਾਪਸ ਮੁੜਿਆ ਨਹੀਂ ਹੋਣਾ, ਤੈਨੂੰ ਉੱਥੇ ਕਿਸੇ ਨੇ ਬੁਲਾਇਆ ਨਹੀਂ ਹੋਣਾ, ਤੈਨੂੰ ਬਹਾਇਆ ਨਹੀਂ ਹੋਣਾ ਕਿਸੇ ਨੇ, ਤੈਨੂੰ ਕੋਲ ਬਹਾ ਲੈਂਦੇ ਤੇ ਤੂੰ ਪਾਲਸ਼ ਮਾਰਨ ਲੱਗ ਪੈਣੀ ਸੀ। ਤੂੰ ਚੈਰੀ ਦੀ ਪਾਲਸ਼ ਰੱਖੀ, ਉਹ ਤੂੰ ਬਹੁਤ ਸੋਹਣੀ ਮਾਰਦਾ, ਉਹ ਮੈਂ ਤੈਨੂੰ ਦੇ ਜਾਂਗਾ, ਡੱਬੀ ਵੱਡੀ ਦੇ ਜਾਂਗਾ। ਮੇਰੇ ਐਵੇਂ ਲਮਕ ਕੇ ਚੜ ਗਿਆ ਤਾਂ ਨੂੰ, ਨਾਂ ਲੈਣ ਲੱਗਿਆ ਤੇਰਾ ਸੰਗ ਸੁੱਕਦਾ ਸੀ, ਸਿੱਧਾ ਨਾਂ ਲੈਂਦਾ ਹਾਂ। rosting ਵਾਲੀ ਲਾਈਨ 'ਚ ਵੀ ਜਿਹੜਾ ਗੰਦ ਪਾਊਗਾ ਨਾ, ਉਹਦੀ ਗਾਂਢ ਪਾਟ ਕੇ ਰੱਖਾਂਗੇ। ਤੂੰ ਨਾ ਫਿਰੋਜ਼ਪੁਰ ਆਵੀਂ ਕਿਤੇ ਤੇ ਉੱਥੋਂ ਆ ਕੇ ਮਾੜਾ ਜਿਹਾ ਨਾਂ ਪੁੱਛ ਲਈ, ਤੂੰ ਪਤਾ ਕਰ ਲਈ, ਫਿਰ ਤੈਨੂੰ ਸਭ ਕੁਝ ਕਲੀਅਰ ਹੋ ਜੂ। ਫਾਈਲਾਂ ਫੂਲਾਂ ਖਿਲਾ ਲਈ ਵੀ ਕੀ ਚੱਕਰ ਸੀ, ਕੀ ਸਿਸਟਮ ਸੀ, ਠੀਕ ਹੈ?
ਮਾੜਿਆਂ ਦੇ ਭੈਣ ਚੋ ਵੱਜੀ ਜਾਂਦੇ ਹਿੱਕ 'ਚ ਜਾ ਕੇ, ਤਗੜਿਆਂ ਵਰਗੇ ਤੁਸੀਂ ਜਾਣਦੇ ਨਹੀਂ ਪਏ। ਮਜਬੂਰੀ ਹੈ ਗਾਇਸ, ਚੈਨਲ ਰਿਵਾਈਵ ਕਰਨਾ ਹੈ।
ਇੱਥੇ ਮਾੜੇ ਤਗੜੇ ਦਾ ਵੀਰੇ ਸਵਾਲ ਨਹੀਂ, ਤੁਹਾਨੂੰ ਵੀ ਪਤਾ ਹੈ, ਬਣਦਾ ਹੀ ਨਹੀਂ ਇੱਥੇ। ਕੋ ਕੱਲ ਨੂੰ ਸੀਐਮ ਦਾ ਮੁੰਡਾ ਕੋਈ ਗੰਦ ਪਾਊਗਾ ਤਾਂ ਅਸੀਂ ਤਾਂ ਉੱਥੇ ਵੀ ਬੋਲਾਂਗੇ, ਸੀਐਮ ਖੁਦ ਗੰਦ ਪਾਊਗਾ ਅਸੀਂ ਤਾਂ ਉੱਥੇ ਵੀ ਬੋਲਾਂਗੇ। ਭਗਵੰਤ ਮਾਨ ਸਾਹਿਬ ਆਪਣੇ ਜਿਹਨੂੰ ਇਹਨੇ ਚੈਰੀ ਦੀ ਪਾਲਸ਼ ਮਾਰੀ ਹੈ ਜਿਹਨੂੰ ਹੁਣ ਚੰਗੀ ਤਰ੍ਹਾਂ ਪਿਛਲੀ ਵੀਡੀਓ 'ਚ, ਜੋ ਉਹਦਾ ਸੱਤਾ ਸਵਿੱਤਰਾ ਬਣਾਤਾ, ਉਹ ਤਾਂ ਆਇਆ ਹੀ ਨਹੀਂ, ਸੱਤਾਂ ਧੀਆਂ ਵਰਗਾ ਉਹ ਤਾਂ। ਮੇਰਾ ਵੀਰ, ਇੱਕ ਧਿਆਨ ਨਾਲ ਸੁਣ ਲੈ ਗੱਲ ਹੁਣ। ਕੰਮ ਤੂੰ ਵੀ ਇਹੀ ਕਰਦਾ ਪਿਆ ਤੇ ਕੰਮ ਅਸੀਂ ਵੀ ਇਹੀ ਕਰਦੇ ਪਏ ਆ, ਠੀਕ ਹੈ? ਸੇਮ ਹੀ ਕੰਮ ਹੈ ਆਪਣਾ। ਤੇ ਜੇ ਤਾਂ ਤੂੰ ਉਲਝਣਾ ਹੈ, ਠੀਕ ਹੈ, ਤੇ ਤੈਨੂੰ ਮੈਂ ਆਪਦਾ ਨੰਬਰ ਪਰਸਨਲ ਦੇ ਦਿੰਨਾ, ਤੈਨੂੰ ਮੈਂ ਇੱਥੇ ਦੱਸ ਵੀ ਦਿੰਨਾ, 9857054417। ਜੇ ਵੀਡੀਓ ਖੇਡਣਾ ਤਾਂ ਵੀ ਦੱਸ ਦੇ, ਸਹੀ ਚੱਲਣਾ ਤਾਂ ਵੀ ਦੱਸ ਦੇ, ਤੇ ਜੇ ਉਂਝ ਵੀ ਵੇਖਣਾ ਤੇ ਤਾਂ ਵੀ ਦੱਸ ਦੇ। ਤੇ ਐਵੇਂ ਉੱਡਦਾ ਤੀਰ ਨਾ ਲੈ ਮੇਰਾ ਵੀਰ ਸੋਹਣਾ, ਬੜਾ ਤੇਰਾ ਵਧੀਆ ਕੰਮ ਚੱਲਦਾ ਪਿਆ, ਉਹਦਾ ਕੰਮ ਕਰ ਕਰ ਤੇ ਸਾਨੂੰ ਵੀ ਕਰਨ ਦੇ।